ਸਾਰੀ ਜ਼ਿੰਦਗੀ ਪਿਓ ਘਰ ਬਣਾਉਂਦਾ ਰਹਿੰਦਾ। ਜਦੋਂ ਘਰ ਬਣਦਾ, ਉਦੋਂ ਪਾਪਾ ਜੀ ਵਾਸਤੇ ਘਰ 'ਚ ਜਗ੍ਹਾ, ਉੱਚੀ ਬੋਲੋ ਜੀ। ਫਿਰ ਜਵਾਕ ਆਂਦੇ, ਪਾਪਾ ਜੀ ਤੁਸੀਂ ਥੁੱਕਦੇ ਹੋ, ਤੁਸੀਂ ਖੰਘਦੇ ਹੋ, ਤੁਹਾਨੂੰ ਨਹਾਉਣਾ ਨਹੀਂ ਆਉਂਦਾ, ਤੁਹਾਨੂੰ ਤੌਲੀਆ ਸੁੱਕਣੇ ਪਾਉਣਾ ਨਹੀਂ ਆਉਂਦਾ, ਇਦਾਂ ਕਹਿੰਦੇ। ਜਿਹੜੇ ਨਹੀਂ ਕਹਿੰਦੇ ਉਹਨਾਂ ਅੱਗੇ ਸਿਰ ਝੁਕਦਾ। ਮਾਵਾਂ ਜਵੈਣ ਚਿੱਥ ਚਿੱਥ ਕੇ ਬੱਚਿਆਂ ਦੇ ਮੂੰਹ 'ਚ ਪਾਉਂਦੀਆਂ ਰਹੀਆਂ, ਥੁੱਕ ਜਾਂਦਾ ਮਾਂ ਦਾ ਬੱਚੇ ਦੇ ਮੂੰਹ 'ਚ, ਉਹ ਅੰਮ੍ਰਿਤ ਲੱਗਦਾ। ਵੱਡੇ ਹੁੰਦੇ ਨੇ ਮੁੜ ਕੇ ਮਾਵਾਂ ਚਾਰ ਚਾਰ ਪੰਜ ਪੰਜ ਬੱਚਿਆਂ ਨੂੰ ਮਾਂ-ਬਾਪ ਪਾਲ ਲੈਂਦੇ। ਜਦੋਂ ਚਾਰ ਪੰਜ ਬੱਚੇ ਵੱਡੇ ਹੋ ਜਾਂਦੇ, ਫਿਰ ਮਾਂ-ਬਾਪ ਨੂੰ ਰੋਟੀ ਖਵਾਉਣੀ ਔਖੀ ਲੱਗਦੀ ਹੈ। ਰੋਟੀ ਖਵਾਉਣੀ। ਕਈਆਂ ਨੇ ਤੇ ਡੇਰਿਆਂ ਚੜਾਏ ਹੋਏ ਬਾਪੂ। ਉਹ ਸਾਧ ਵੀ ਏਡੇ ਚਲਾਕ ਵਾ, ਜਦੋਂ ਤੱਕ ਤੇ ਬਾਪੂ ਜਿਉਂਦਾ ਉਦੋਂ ਤੱਕ ਰੱਖਦੇ, ਜੇ ਚੜ੍ਹਾਈ ਕਰ ਜੇ ਕਹਿੰਦੇ ਪਿੰਡ ਲੈ ਜਾਓ ਇਹਨੂੰ, ਸੰਸਕਾਰ ਪਿੰਡ ਹੀ ਕਰੋ ਜਾ ਕੇ ਇਹਨੂੰ। ਅਗਲੇ ਭੋਗ ਦੇ ਪੈਸੇ ਵੀ, ਉੱਚੀ ਬੋਲੋ ਭਾਈ, ਨਹੀਂ ਲਾਉਂਦੇ।